ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੌਫਟੀ ਗਿੱਲ ਗੁਰੂਸਰ ਤੇ ਅੱਜ ਆਪਾਂ ਪਹੁੰਚੇ ਖਨੋਰੀ ਬਾਰਡਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਜੀ, ਆ ਇੰਨੀ ਤਿਆਰੀ ਕਾਹਦੇ ਵਾਸਤੇ ਹੋ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਿਆਰੀ ਭਰਾਵੋ ਤੁਹਾਨੂੰ ਪਤਾ ਹੀ ਹੈ ਕਿ ਤਕਰੀਬਨ ਲਗਭਗ ਦਸ ਮਹੀਨੇ ਹੋਣ ਵਾਲੇ ਆ, ਪੌਣੇ ਦਸ ਮਹੀਨੇ ਹੋ ਗਏ ਜਿਹੜਾ ਆਪਣਾ ਸੰਘਰਸ਼ ਚੱਲਦਾ ਸੀ, ਸਰਕਾਰ ਦੇ ਕੰਨ ਤੱਕ ਜੂੰ ਨਹੀਂ ਸਰਕੀ। ਸੋ ਜਿਹੜਾ ਅਸੀਂ ਇਹ ਸ਼ਾਂਤੀਪੂਰਵਕ ਸੰਘਰਸ਼ ਚੱਲ ਰਿਹਾ ਹੈ, ਉਸ ਨੂੰ ਸਰਗਰਮੀ ਦੇਣ ਵਾਸਤੇ, ਤਾਂ ਕਿ ਜਿਹੜੀ ਸਰਕਾਰਾਂ ਹੈ ਉਹ ਥੋੜ੍ਹਾ ਜਿਹਾ ਸਾਡੇ ਵੱਲ ਨੂੰ ਨਿਗਾਹ ਕਰਨ ਕਿ ਇਹ ਲੋਕ ਆਪਣੇ ਘਰ-ਬਾਰ ਛੱਡ ਕੇ ਕਿਵੇਂ ਸੜਕਾਂ 'ਤੇ ਰੁਲ ਰਹੇ ਨੇ, ਤੇ ਉਸ ਨੂੰ ਸਰਗਰਮੀ ਨੂੰ ਅਸੀਂ ਵਧਾਉਣ ਖਾਤਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਪੰਜਾਬ ਦੀ ਆਵਾਜ਼ ਕਹਿ ਲਓ, ਭਾਰਤ ਦੀ ਆਵਾਜ਼ ਕਹਿ ਲਓ, ਬਹੁਤ ਸੰਘਰਸ਼ਸ਼ੀਲ ਰਹੇ ਨੇ। ਬੜਾ ਤਜਰਬਾ ਹੈ ਵੱਡਾ ਉਹਨਾਂ ਦਾ ਵੀ ਜਦੋਂ ਸਰਕਾਰਾਂ ਕਹਿ ਦਿੰਦੇ ਤਾਂ ਸਿੱਧੀ ਉਂਗਲੀ ਨਾਲ ਘਿਓ ਨਾ ਨਿਕਲੇ ਤਾਂ ਥੋੜ੍ਹੀ ਜਿਹੀ ਟੇਢੀ ਕਰਨੀ ਪੈਂਦੀ ਹੈ। ਸੋ ਆਪਣੇ ਆਪ ਦੀ ਜ਼ਿੰਦਗੀ ਨੂੰ ਛੱਬੀ ਤਰੀਕ ਤੋਂ ਦਾਅ 'ਤੇ ਲਾਉਣ ਜਾ ਰਹੇ ਨੇ। ਕਹਿਣ ਦਾ ਮਤਲਬ ਕਿ ਪਹਿਲਾਂ ਭੁੱਖ ਹੜਤਾਲ ਸ਼ੁਰੂ ਕਰਨੀ ਹੈ। ਅਗਰ ਸਰਕਾਰ ਫਿਰ ਵੀ ਪੰਜ ਚਾਰ ਦਿਨਾਂ ਦੇ ਵਿੱਚ ਨਾ ਕੋਈ ਗੱਲਬਾਤ ਲਈ ਤਿਆਰ ਹੋਈ, ਨਾ ਸਾਡੀਆਂ ਕੋਈ ਮੰਗਾਂ ਵੱਲ ਧਿਆਨ ਦਿੱਤਾ, ਤਾਂ ਉਹ ਜਿਹੜੀ ਹੈ ਭੁੱਖ ਹੜਤਾਲ ਹੈ ਉਹ ਮਰਨ ਵਰਤ 'ਚ ਬਦਲ ਜਾਂਦੀ ਹੈ। ਪਾਣੀ ਵੀ ਤਿਆਗ ਦਿੰਦੇ ਹੈ ਜਿਹੜੇ ਇਨਸਾਨ ਸਮਝਦੇ ਇਹਨਾਂ ਗੱਲਾਂ ਨੂੰ। ਸੋ ਉਸ ਦੀ ਤਿਆਰੀ ਦੇ ਬਦੌਲਤ ਅੱਜ ਜਿਹੜੀ ਇਹ ਤਿਆਰੀ ਹੈ ਸਾਰੀ ਆ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਆ, ਦੋ ਕੁ ਘੰਟਿਆਂ ਤੱਕ ਅਸੀਂ ਜਿਹੜੇ ਆਹ ਰੋਡ ਹੈ ਜਿਹੜੀ ਦੋਨੇ ਪਾਸੋਂ ਬੰਦ ਕਰ ਦਿਆਂਗੇ ਔਰ ਪਹਿਲੇ ਪਾਸੇ ਚੱਲੂਗੀ ਤੇ ਇੱਥੇ ਸਾਡੀ ਸਟੇਜ ਚੱਲਣੀ ਹੈ। ਇੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੈਠਣਗੇ। ਇੱਥੇ ਸਾਰੇ ਤਕਰੀਬਨ ਸਾਰਾ ਜਿੰਨਾ ਵੀ ਕੋਟਵਾ ਸਾਡੇ ਇੱਥੇ ਆਇਆ ਹੋਇਆ ਹੈ ਔਰ ਕੱਲ੍ਹ ਦੇ ਜਿਹੜੇ ਵਹੀਰਾਂ ਕੱਟ ਕੇ ਇੱਥੇ ਪਹੁੰਚ ਰਹੇ ਨੇ, ਉਹ ਸਾਰੇ ਇੱਥੇ ਇਕੱਤਰ ਹੋਇਆ ਕਰਨਗੇ ਤੇ ਇੱਥੇ ਹੀ ਰਹਿਣਗੇ, ਇੱਥੇ ਹੀ ਬੈਠਾਂਗੇ। ਸੋ ਇਹ ਸਰਕਾਰਾਂ ਨੂੰ ਚੇਤਾਵਨੀ ਵੀ ਹੈ ਔਰ ਬੇਨਤੀ ਵੀ ਹੈ ਕਿ ਅਸੀਂ ਕੋਈ ਬਾਹਰੋਂ ਪਾਕਿਸਤਾਨ ਚੋਂ ਨਹੀਂ ਆਏ, ਚਾਈਨਾ ਚੋਂ ਨਹੀਂ ਆਏ, ਇੱਥੋਂ ਦੇ ਉਹੀ ਲੋਕ ਆ ਜਿਨ੍ਹਾਂ ਨੇ ਭਾਰਤ ਨੂੰ ਇੱਥੋਂ ਤੱਕ ਲਿਆ ਕੇ ਖੜ੍ਹਾ ਕੀਤਾ ਹੈ, ਭੁੱਖਮਰੀ ਪੂਰੇ ਭਾਰਤ ਦੀ ਖਤਮ ਕੀਤੀ ਹੈ ਅਨਾਜ ਪੈਦਾ ਕਰਕੇ। ਅੱਜ ਉਹਨਾਂ ਨੂੰ ਹੀ ਸੜਕਾਂ 'ਤੇ ਰੋਲਿਆ ਜਾ ਰਿਹਾ ਹੈ ਔਰ ਉਹਨਾਂ ਦਾ ਅਨਾਜ ਵੀ ਰੋਲਿਆ ਜਾ ਰਿਹਾ ਹੈ। ਸੋ ਇਸ ਕਰਕੇ ਬੇਨਤੀ ਹੈ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨਾ, ਉਹਨੂੰ ਲਾਗੂ ਕਰਾਉਣ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਤਰੀਕ ਤੋਂ ਜਿਹੜੀ ਕੰਟੀਨਿਊਟੀ ਭੁੱਖ ਹੜਤਾਲ ਮਰਨ ਵਰਤ 'ਤੇ ਬੈਠਣ ਜਾ ਰਹੇ ਨੇ। ਤੇ ਨਾਲ ਹੀ ਹੋਰ ਤੁਹਾਨੂੰ ਦੱਸ ਦਈਏ ਕਿ ਛੇ ਤਰੀਕ ਤੱਕ ਜੇ ਕੋਈ ਸਾਡਾ ਨਾ ਕੋਈ ਇੱਧਰ ਮੂੰਹ ਸਿਰ ਹੋਇਆ ਬਣਿਆ, ਕੋਈ ਗੱਲਬਾਤ ਨਾ ਸਰਕਾਰ ਨਾਲ ਨਿਬੜੀ, ਤਾਂ ਫਿਰ ਮਰ ਜੁਬੜਿਆਂ ਦੇ ਰੂਪ ਦੇ ਵਿੱਚ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਜਿਹੜੇ ਸਾਡੇ ਜਥੇ ਚੱਲਣਗੇ। ਸੋ ਇਹ ਇਸ ਦੀ ਤਿਆਰੀ ਆ ਆਪਣਾ ਬਾਬਾ ਜੀ, ਇਸ ਕਰਕੇ ਇਹ ਸਾਰੀ ਜਿਹੜੀ ਤਿਆਰੀ ਤੇ ਲੱਗੇ ਹੋਏ ਆ ਅਸੀਂ।
ਮਾਸਟਰ ਜੀ ਨੇ ਤੁਹਾਨੂੰ ਬਹੁਤ ਹੀ ਵਿਸਥਾਰ ਨਾਲ ਦੱਸਿਆ। ਵੀਰੋ, ਇਹ ਬੇਈਮਾਨ ਸਰਕਾਰਾਂ ਨੇ ਸਾਨੂੰ ਉੱਥੇ ਲਿਆ ਕੇ ਖੜਾ ਕਰਤਾ ਕਿ ਕਿਸਾਨ ਜੋ ਐਤਕੀਂ ਸਾਡੇ ਨਾਲ ਝੋਨੇ ਦੀ ਫਸਲ ਵਿੱਚ ਹੋਇਆ ਵੀਰੋ, ਸ਼ੈਲਰਾਂ ਵਾਲਿਆਂ ਨਾਲ ਤੇ ਸੇਠਾਂ ਨਾਲ ਸਾਡੀ ਜੋ ਇਹ ਬੇਈਮਾਨ ਸਰਕਾਰ ਨੇ ਟਾਈ ਪਾਈ ਹੈ ਤੇ ਸਾਨੂੰ ਦੋਹਾਂ ਚੱਕੀਆਂ ਦੇ ਪੁੜ ਵਿੱਚ ਠੱਲਿਆ। ਇਹ ਸਾਨੂੰ ਪਤਾ ਹੈ ਕਿ ਢਿੱਲ ਤਾਂ ਸਾਡੇ ਨਾਲ ਨਹੀਂ ਕਰਨੀ, ਪਰ ਇਹਨੂੰ ਦੱਸ ਦੇਣਾ ਚਾਹੁੰਦੇ ਆ ਮੋਦੀ ਸਾਹਿਬ, ਸਿੱਖ ਇਤਿਹਾਸ ਤੁਸੀਂ ਪੜ੍ਹਿਆ ਹੀ ਨਹੀਂ। ਸਾਰੀਆਂ ਸਟੇਟਾਂ ਤੋਂ ਭੁਲੇਖੇ ਚ ਤੈ ਤਰਲੀਆਂ ਹੋਣੀਆਂ, ਜੰਮੂ ਕਸ਼ਮੀਰ ਤੂੰ ਤੈਅ ਕਰਕੇ ਕਹਿ ਲਿਆ ਹੋਣਾ ਵੀ ਮੇਰੇ 'ਚ ਬਹੁਤ ਹੈ। ਸਾਡੇ 'ਚ ਖੂਨ ਪੰਜਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹੀਦੀ ਦੇ ਕੇ ਉਹੋ ਹੀ ਮਿਸ਼ਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜ਼ਮੀਨ ਦਾ ਹੁਣ ਤੱਕ ਚੱਲ ਰਿਹਾ ਹੈ। ਉਸੇ ਧਰਤੀ ਮਾਂ ਨੂੰ ਯਾਦ ਕਰਾਉਣ ਦੀ ਖਾਤਰ ਦਿਲਾਂ ਦੀ ਧੜਕਣ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਜਰਨੈਲ ਹੈ ਸਾਡੇ, ਜਿੱਥੋਂ ਇਹ ਬੇਈਮਾਨ ਸਰਕਾਰਾਂ ਨੌ ਮਹੀਨੇ ਹੋ ਗਏ ਤੇ ਉਲਟਾ ਸਾਡੇ ਨਾਲ ਕਿਸਾਨ ਦੀ ਫਸਲ ਰੋਲੀ ਠੁੱਡ ਮਾਰੇ, ਜੋ ਇਹ ਸਰਕਾਰਾਂ ਬੇਈਮਾਨਾਂ ਦੇ ਹੱਥਾਂ 'ਚੋਂ ਸਾਡੇ ਵੱਡ ਨੇ, ਪਹਿਲੇ ਵੱਡਿਆਂ ਨੇ ਇਹਨਾਂ ਦੇ ਹੱਥਾਂ 'ਚੋਂ ਛਡਾਏ ਆ ਠੂਠੇ, ਉਦੋਂ ਭੁੱਖਮਰੀ ਸੀ ਤੇ ਜਦੋਂ ਅਨਾਜ ਪੈਦਾ ਕੀਤਾ, ਅੱਜ ਇਹ ਸਰਕਾਰ ਬੇਈਮਾਨ ਭੁੱਲ ਗਈ ਹੈ। ਪਰ ਦੱਸ ਦੇਣਾ ਚਾਹੁੰਦੇ ਆ, ਅਨਾਜ ਖਾਦੇ ਬਿਨਾਂ ਮੋਦੀ ਜੀ ਕਿਸੇ ਨੂੰ ਨਹੀਂ ਸਰਨਾ। ਕਿੱਥੋਂ ਖਵਾ ਦਿਓਗੇ? ਜਿਹੜੀਆਂ ਤੁਸੀਂ ਪੁੱਠੀਆਂ ਛਾਲਾਂ ਬਾਹਰ ਮਾਰੀ ਜਾਂਦੇ ਹੋ, ਬਾਹਰੋਂ ਲੈ ਆਵਾਂਗੇ। ਕੀ ਇਸ ਕੁਦਰਤ ਨੂੰ ਭੁੱਲ ਜਾਓਗੇ? ਇਸ ਕੁਦਰਤ ਨੇ ਸਭ ਕੁਝ ਕਰਨਾ ਹੈ। ਸਮਾਂ ਆ ਗਿਆ ਹੁਣ ਧੜਕ ਜਰਨੈਲ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਥਾਪੜਾ ਦੇ ਕੇ ਇਹ ਜੋ ਕਿਸਾਨ ਦਿਨ ਰਾਤ ਮਿਹਨਤ ਕਰਦਾ ਹੈ, ਅੰਨ ਦੇਵਤਾ ਹੈ, ਸਾਰਿਆਂ ਦੇ ਢਿੱਡ ਭਰਦਾ ਹੈ, ਇਹਦੇ ਵਾਸਤੇ ਫਿਰ ਉਹ ਯੋਧਾ ਧੜਕ ਯੋਧੇ ਨੇ ਆਪ ਨੂੰ ਮੌਤ ਨੂੰ ਗਲ ਵੱਖੜੀ ਪਾਈ ਹੈ। ਵੀਰੋ, ਮਰਨ ਵਰਤ ਕਹਿ ਦੇਣਾ ਸੌਖਾ ਨਹੀਂ। ਤੁਹਾਨੂੰ ਜਗ੍ਹਾ ਦਿਖਾਉਣੇ ਆ ਜਿੱਥੇ ਉਹ ਬੈਠਣਗੇ। ਮੈਂ ਤਾਂ ਧੰਨ ਆ ਜਰਨੈਲ ਜੀ ਨੇ ਮੌਤ ਤੇ ਬੈਠਣ ਵਾਸਤੇ ਪਹਿਲਾਂ ਆਪਦੀ ਆਪਦੇ ਹੱਥੀਂ ਤਿਆਰੀ ਕਰੀ, ਟਰਾਲੀ ਲਿਆਂਦੀ। ਇਹ ਸਟੇਜ ਤੋਂ ਰੋਜ਼ ਗੱਲ ਚੱਲਿਆ ਕਰੂਗੀ। ਇਸ ਵਾਸਤੇ ਵੀਰੋ, ਜਰਨੈਲ ਵੀ ਸਾਨੂੰ ਇਹੋ ਜਿਹਿਆਂ ਦੀ ਲੋੜ ਹੈ।
ਤੇ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਵੀਰ ਪੁੱਛਦਾ ਸੀ ਵੀ ਕਾਮਰੇਡ, ਕਾਮਰੇਡ ਤਾਂ ਵੀਰੋ ਸਾਡੇ ਨਾਲ ਅਠੱਤਰ ਤੋਂ ਹੀ ਸਾਨੂੰ ਉਹਨਾਂ ਨੇ ਮਾਰਿਆ। ਇਹਨਾਂ ਪਾਵਿਆਂ ਨੂੰ ਸਾਨੂੰ ਕਿਹਨੇ ਪਹੁੰਚਾਇਆ? ਉਸ ਉਹਨਾਂ ਕਾਮਰੇਟਾਂ ਨੇ ਜਿਹਨੇ ਸਾਨੂੰ ਸੂਚਕ ਟੈਂਕ ਨਾਲੋਂ ਤੋੜਿਆ। ਇਸ ਵਾਸਤੇ ਵੀਰੋ ਲੜਾਈ ਸੱਚੀ ਸੁੱਚੀ ਹੈ ਇਹ, ਲੜੇ ਕੋਈ ਵੀ ਯੋਧਾ ਮੈਦਾਨ 'ਚ ਉਤਰੇ, ਅਸੀਂ ਸਾਰਿਆਂ ਨੂੰ ਸੱਦਾ ਹੈ, ਆਓ ਵੀਰੋ ਮੈਦਾਨ ਦੇ ਵਿੱਚ। ਹੁਣ ਅਖੀਰ ਤੇ ਗੱਲ ਪਹੁੰਚ ਜਾਂਦੀ ਹੈ ਜਿੱਥੋਂ ਬੇਈਮਾਨ ਸਰਕਾਰਾਂ ਨਾ ਮੰਨਣ ਤੇ ਮੌਤ ਨੂੰ ਗਲੇ ਲਾਉਣਾ ਹੋਵੇ ਵੀਰੋ, ਇਸ ਵਾਸਤੇ ਆਪਣੇ ਹੱਥ 'ਚ ਆ ਸਾਰਾ ਕੁਝ। ਜੇ ਤਾਂ ਤੁਸੀਂ ਇੱਥੇ ਬਹੁਤ ਵੱਡੇ ਇਕੱਠ ਕਰ ਦਿੰਦੇ ਹੋ, ਸਾਨੂੰ ਉਸ ਜਰਨੈਲ ਦੀ ਲੋੜ ਹੈ, ਤਾਂ ਫਿਰ ਤਾਂ ਵੀਰੋ ਵੱਡੇ ਇਕੱਠ ਨੂੰ ਸਰਕਾਰ ਨੂੰ ਥੋੜੇ ਦਿਨਾਂ 'ਚ ਦਬਾ ਲਾਂਗੇ। ਤੇ ਜੇ ਤੁਸੀਂ ਘਰਾਂ 'ਚ ਬੈਠੇ ਰਹੇ ਤਾਂ ਫਿਰ ਵੀਰੋ ਉਸ ਯੋਧੇ ਨੇ ਤਾਂ ਮੌਤ ਮਰਨ ਵੰਡਿਆ ਹੋਇਆ ਹੈ। ਇਸ ਵਾਸਤੇ ਵੀਰੋ ਅਣਖ ਨਾਲ ਜਿਉਣਾ ਚਾਹੁੰਦੇ ਹੋ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਂਦੇ ਹੋ, ਉਹ ਪੰਜਾਬੀਓ ਠੁੱਡ ਤੁਹਾਡੀ ਫਸਲ ਨੂੰ ਕਿਉਂ ਵੱਜੇ? ਆਓ ਤੁਹਾਡੀ ਸਦਾ ਲਈ ਗੁਲਾਮੀ ਲਾਹੀਏ। ਹੁਣ ਮੌਕਾ ਇਹ ਜੋ ਮਹਾਕੁੰਭ ਚੱਲ ਰਿਹਾ ਕਿਸਾਨੀ ਨੂੰ ਬਚਾਉਣ ਵਾਸਤੇ, ਇਸ ਕਿਸਾਨ ਮੋਰਚੇ ਵਿੱਚ ਹਾਜ਼ਰੀਆਂ ਭਰੋ। ਆਓ ਤੁਹਾਨੂੰ ਸਾਰਾ ਅਗਲਾ ਦਿਖਾਉਣੇ ਆ ਕਿਵੇਂ ਹੁਣ ਸਾਡੇ ਵੀਰ ਤਾਵਲੇ ਹੋਏ ਆ, ਜਥੇ ਆਉਣੇ ਸ਼ੁਰੂ ਹੋ ਗਏ। ਆਓ ਵੀਰ, ਆਪਾਂ ਤੁਹਾਨੂੰ ਅਗਲਾ ਸਾਰਾ ਮਾਹੌਲ ਵਿਖਾਵਾਂਗੇ। ਹਮ ਦੱਸ ਤੂੰ ਵੀ ਦੋ ਮਿੰਟ।